ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਕਿਸਾਨ ਭਰਾਵੋ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਗੱਲ ਕਰਾਂਗੇ ਝੋਨਾ ਲਾਉਣ ਦੀ ਤਰੀਕ ਦੇ ਬਾਰੇ, ਵੀ ਕਦੋਂ ਤੋਂ ਜਿਹੜਾ ਝੋਨੇ ਦੀ ਲਵਾਈ ਸ਼ੁਰੂ ਹੋ ਜਾਵੇਗੀ ਇਸ ਵਾਰ ਜਿਹੜਾ 2025 ਸੀਜ਼ਨ ਦੇ ਵਿੱਚ, ਤੇ ਕਿਹੜੀਆਂ-ਕਿਹੜੀਆਂ ਕਿਸਮਾਂ ਆਪਾਂ ਝੋਨੇ ਦੀਆਂ ਲਾ ਸਕਦੇ ਹਾਂ ਤੇ ਕਿਹੜੀਆਂ ਕਿਸਮਾਂ ਜਿਹੜੀਆਂ ਪੰਜਾਬ ਦੇ ਵਿੱਚ ਬੈਨ ਕੀਤੀਆਂ ਗਈਆਂ ਨੇ। ਤੇ ਸਾਰੀ ਜਾਣਕਾਰੀ ਅੱਗੇ ਤੁਹਾਡੇ ਨਾਲ ਆਪਾਂ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਪੂਰੀ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਜਿਹੜੀ ਜਾਣਕਾਰੀ ਹੈ ਪਹੁੰਚ ਸਕੇ। ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਕਿਸਾਨ ਭਰਾਵੋ ਕਰਦੇ ਆ ਫਿਰ ਸ਼ੁਰੂ ਆਪਾਂ। ਹੁਣ ਕਿਸਾਨ ਭਰਾਵੋ ਪਹਿਲੇ ਨੰਬਰ ਤੇ ਆਉਂਦੀ ਹੈ ਜਿਹੜੀ ਝੋਨੇ ਦੀ ਲਵਾਈ ਨੂੰ ਲੈ ਕੇ। ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜੇ ਪਿਛਲੇ ਸਾਲ ਜਿਹੜਾ 2024 ਸੀਜ਼ਨ ਦੇ ਵਿੱਚ, ਉਹ ਤੋਂ ਪਹਿਲਾਂ ਵੀ ਆਪਾਂ ਕਹਿ ਸਕਦੇ ਹਾਂ ਜਿਹੜੀ ਝੋਨੇ ਦੀ ਲਵਾਈ ਲੇਟ ਸ਼ੁਰੂ ਕੀਤੀ ਜਾਂਦੀ ਸੀ। 20 ਤਰੀਕ ਤੋਂ, 16 ਤਰੀਕ ਤੋਂ, 16 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਕੀਤੀ ਜਾਂਦੀ ਹੈ। ਉਵੇਂ ਉਹ ਜਿਹੜਾ 4 ਜੋਨਾਂ ਦੇ ਵਿੱਚ ਜਿਹੜਾ ਪੰਜਾਬ ਨੂੰ ਵੰਡਿਆ ਜਾਂਦਾ ਹੈ, ਅਲੱਗ-ਅਲੱਗ ਜ਼ਿਲ੍ਹੇ ਦਿੱਤੇ ਜਾਂਦੇ ਹੈ। ਤੇ 20 ਕਿਸੇ ਦੀ 18 ਤਰੀਕ, ਕਿਸੇ ਦੀ 20 ਤਰੀਕ, ਇਹ ਜਿਹੜੀ ਪਿਛਲੇ ਸਾਲ ਤਰੀਕਾ ਹੈਗੀ ਆ ਸੀ। ਤੇ ਪਿਛਲੇ ਸਾਲ ਜਿਹੜੀ ਝੋਨੇ ਨੂੰ ਜਿਹੜੀ ਵਿਕਣ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਹੋਈ ਤੀ, ਉਹਦੇ ਵਿੱਚ ਇੱਕ ਹਾਈਬ੍ਰਿਡ ਜਿਹੜੇ ਬੀਜ ਉਹਨਾਂ ਦੀ ਵੀ ਕਿਸਾਨ ਭਰਾਵੋ ਸਮੱਸਿਆ ਜ਼ਰੂਰ ਤੀ, ਪਰ ਮੇਨ ਜਿਹੜੀ ਗੱਲ ਤੀ ਉਹ ਮੋਇਸਚਰ ਨੂੰ ਲੈ ਕੇ, ਮੋਇਸਚਰ ਵੱਧ ਦੇ ਰਹੀ ਹੈ ਤੀ ਜੀਰੀ ਤੇ ਉਹਦੇ ਕਰਕੇ ਜਿਹੜਾ ਆਪਣਾ ਗਿੱਲਾ ਝੋਨਾ ਵਿਕ ਨਹੀਂ ਰਿਹਾ ਤੀ। ਤੇ ਇਸ ਵਾਰ ਸਾਰਿਆਂ ਨੂੰ ਕਿਸਾਨ ਭਰਾਵੋ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਜਿਹੜੇ ਪੰਜਾਬ ਦੇ CM ਨੇ ਉਹਨਾਂ ਨੇ ਐਲਾਨ ਕਰ ਦਿੱਤਾ ਏ ਵੀ ਇਸ ਵਾਰ ਜਿਹੜੀ 1 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਹੈ ਜਿਹੜੀ ਸ਼ੁਰੂ ਕਰ ਦਿੱਤੀ ਜਾਵੇਗੀ। ਤੇ 1 ਜੂਨ ਤੋਂ ਝੋਨੇ ਦੀ ਜਿਹੜੀ ਲਵਾਈ ਹੈ ਸ਼ੁਰੂ ਹੋ ਜੂਗੀ ਤੇ ਉਸੇ ਤਰੀਕੇ ਦੇ ਨਾਲ 4 ਜ਼ੋਨਾਂ ਦੇ ਵਿੱਚ ਜਿਹੜਾ ਜ਼ਿਲ੍ਹਿਆਂ ਨੂੰ ਵੰਡਿਆ ਜਾਊਗਾ, ਅਲੱਗ-ਅਲੱਗ ਡੇਟਾਂ ਦਿੱਤੀਆਂ ਜਾਣਗੀਆਂ। ਤੇ ਜਿਵੇਂ ਕਿਸਾਨ ਭਰਾਵੋ ਪਿਛਲੇ ਸਾਲ ਵੀ ਜਿਹੜਾ ਪਹਿਲੇ ਨੰਬਰ ਤੇ ਜਿਵੇਂ ਆਪਾਂ ਕਹਿ ਸਕਦੇ 1 ਜੂਨ ਨੂੰ ਜਿਹੜਾ ਕੰਢੀ ਏਰੀਆ ਹੋ ਗਿਆ, ਉਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਝੋਨੇ ਦੀ ਲਵਾਈ ਸ਼ੁਰੂ ਹੋਊਗੀ 1 ਤੋਂ ਲੈ ਕੇ ਆਪਾਂ 10 ਜੂਨ ਤੱਕ ਆਪਾਂ ਕਹਿ ਸਕਦੇ ਹਾਂ। ਅਲੱਗ-ਅਲੱਗ ਜ਼ੋਨਾਂ ਜਿਵੇਂ 1 ਤਰੀਕ ਨੂੰ ਹੋ ਗਈ ਲਵਾਈ ਸ਼ੁਰੂ ਕੀਤੇ, 4 ਤਰੀਕ ਨੂੰ ਹੋ ਗਈ, 8 ਨੂੰ ਹੋ ਗਈ, 10 ਤੱਕ, ਯਾਨੀ ਕਿ ਸਾਰੇ ਪੰਜਾਬ ਦੇ ਵਿੱਚ 8 ਤੋਂ 10 ਜੂਨ ਨੂੰ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਜਾਵੇਗੀ। ਤੇ ਇਹਦਾ ਜਿਹੜਾ ਫੈਸਲਾ ਕਿਉਂ ਲਿੱਤਾ ਗਿਆ ਹੈ, ਕਿਉਂਕਿ ਕਿਸਾਨ ਭਰਾਵੋ ਜੇ ਆਪਾਂ ਕੋਈ ਵੀ ਆਪਾਂ ਚੀਜ਼ ਨੂੰ ਆਪਾਂ ਲੇਟ ਕਰਦੇ ਹਾਂ ਤਾਂ ਉਦੋਂ ਜਿਹੜੀ ਆਪਣੀ ਫਸਲ ਹੈ ਝਾੜ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜ਼ਰੂਰ ਥੋੜ੍ਹੀ ਜਿਹੀ ਵੱਧ ਰਹਿੰਦੀ ਹੈ, ਕਿਉਂਕਿ ਫਿਰ ਬਾਅਦ ਦੇ ਵਿੱਚ ਜਦੋਂ ਆਪਾਂ ਵਾਢੀ ਕਰਦੇ ਹਾਂ ਤਾਂ ਜਿਹੜਾ ਤਾਪਮਾਨ ਹੈ ਉਹ ਡਾਊਨ ਚਲਿਆ ਜਾਂਦਾ ਹੈ ਅਤੇ ਠੰਡ ਪੈਣੀ ਸ਼ੁਰੂ ਹੋ ਜਾਂਦੀ ਹੈ। ਫਿਰ ਜਿਹੜੀ ਆਪਣੀ ਜੀਰੀ ਹੈ ਉਹ ਮੋਇਸਚਰ ਪੂਰਾ ਨਹੀਂ ਕਰਦੀ ਅਤੇ ਮੋਇਸਚਰ ਛੱਡਦੀ ਨਹੀਂ ਹੈਗੀ ਅਤੇ ਮੋਇਸਚਰ ਵੱਧ ਦਿਖਾਈ ਜਾਂਦੀ ਹੈ, ਗਿੱਲੀ ਦਿਖਾਈ ਜਾਂਦੀ ਹੈ। ਇਸ ਕਰਕੇ ਜਿਹੜੀ ਮੰਡੀਆਂ ਦੇ ਵਿੱਚ ਵਿਕਣ ਦੇ ਵਿੱਚ ਸਮੱਸਿਆ ਆਉਂਦੀ। ਇਸ ਕਰਕੇ ਸਰਕਾਰ ਨੇ ਫੈਸਲਾ ਲਿਆ ਵੀ ਇਸ ਵਾਰ 1 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਕਰ ਦਿੱਤੀ ਜਾਵੇਗੀ। ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਵੀ ਜਿਹੜੀ ਪੰਜਾਬ ਦੇ ਵਿੱਚ ਨਕਲੀ ਬੀਜ ਹੋ ਗਏ ਅਤੇ ਹਾਈਬ੍ਰਿਡ ਜਿਹੜੀ ਵਰਾਇਟੀ ਆ ਉਹ ਬੈਨ ਕਰ ਦਿੱਤੀਆਂ ਗਈਆਂ ਨੇ। ਅਤੇ ਹੁਣ ਕਿਸਾਨ ਭਰਾਵਾਂ ਨੂੰ ਮੇਰੀ ਇੱਕ ਹੀ ਬੇਨਤੀ ਹੈ ਵੀ ਜੇ ਤੁਸੀਂ ਪਿਛਲੇ ਸਾਲ ਹਾਈਬ੍ਰਿਡ ਜਿਹੜੇ ਬੀਜ ਹੈ ਤੁਸੀਂ ਲਗਾ ਰਹੇ ਤੇ ਉਹਨਾਂ ਦੇ ਝਾੜ ਆਪਾਂ ਕਹਿ ਸਕਦੇ ਕਿਸਾਨ ਭਰਾਵੋ ਦੂਜੀਆਂ ਕਿਸਮਾਂ ਦੇ ਨਾਲੋਂ ਵਧੀਆ ਆਉਂਦੇ ਆ, ਪਰ ਜੇ ਤੁਸੀਂ ਇਸ ਬਾਰੇ ਗਲਤੀ ਕਰੋਗੇ ਜਾਂ ਤੁਹਾਨੂੰ ਕਿਤੇ ਤੋਂ ਵੀ ਹਾਈਬ੍ਰਿਡ ਜਿਹੜਾ ਬੀਜ ਤੁਸੀਂ ਲੈ ਕੇ ਲਗਾਓਗੇ ਤਾਂ ਜਿਹੜੀ ਅੱਗੇ ਜਾ ਕੇ ਵਿਕਣ ਦੇ ਵਿੱਚ ਕਿਸਾਨ ਭਰਾਵੋ ਸਮੱਸਿਆ ਆ ਸਕਦੀ ਹੈ। ਇਹਦੇ ਕਰਕੇ ਕੋਸ਼ਿਸ਼ ਕਰੋ ਵੀ ਜਿਹੜੇ ਹਾਈਬ੍ਰਿਡ ਬੀਜ ਹੈ ਉਹ ਨਾ ਲਗਾਏ ਜਾਣ, ਕਿਉਂਕਿ ਆਪਾਂ ਲਗਾ ਤਾਂ ਲਓਗੇ, ਅੱਗੇ ਜਾ ਕੇ ਜਿਹੜੀ ਆਪਣੀ ਹਾਈਬ੍ਰਿਡ ਕਿਸਮ ਹੈ ਉਹ ਬਿਲਕੁਲ ਨਹੀਂ ਵਿਕਣੀ। ਅਤੇ ਸੈਲਰ ਵਾਲੇ ਪਿਛਲੇ ਸਾਲ ਵੀ ਜਵਾਬ ਦੇ ਰਹੇ ਤੇ ਇਸ ਵਾਰ ਉਹਨਾਂ ਨੇ ਬਿਲਕੁਲ ਵੀ ਜਿਹੜੀ ਹਾਈਬ੍ਰਿਡ ਬੀਜ ਹੈ ਉਹ ਨਹੀਂ ਲੈਣੇ। ਤੁਸੀਂ ਹੋਰ ਕਿਸਮਾਂ ਲਗਾ ਸਕਦੇ ਹੋ, ਪੰਜਾਬ ਯੂਨੀਵਰਸਿਟੀ ਦੀਆਂ ਤੁਸੀਂ ਕਿਸਮਾਂ ਲਾ ਸਕਦੇ ਹੋ। PR 131 ਹੋ ਗਿਆ ਕਿਸਾਨ ਭਰਾਵੋ, PR 132 ਹੋ ਗਿਆ, ਨਵਾਂ ਬੀਜ ਆਇਆ ਇਹ ਤੁਸੀਂ ਥੋੜ੍ਹੇ ਰਕਬੇ ਦੇ ਵਿੱਚ ਲਗਾ ਸਕਦੇ ਹੋ। PR 131 ਹੈ ਜਿਹੜਾ, ਉਹਦੇ ਵੀ ਬਹੁਤ ਸ਼ਾਨਦਾਰ ਰਿਜ਼ਲਟ ਹੈ ਅਤੇ ਝਾੜ ਵੀ ਕਿਸਾਨ ਭਰਾਵੋ ਬਹੁਤ ਚੰਗਾ ਹੈ। 35 ਪਲੱਸ ਆਪਾਂ ਕਹਿ ਸਕਦੇ ਹਾਂ ਕਿਸਾਨਾਂ ਨੇ ਜਿਹੜਾ ਝਾੜ ਇਸ ਕਿਸਮ ਤੋਂ ਲਿੱਤਾ ਹੈ। ਅਤੇ PR 126 ਹੋ ਗਿਆ, ਇਹ ਤਾਂ ਕਿਸਾਨ ਭਰਾਵੋ ਲੱਗਣੀ ਉਹ ਲੱਗਣੀ ਹੈ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹਦੇ ਜਿਹੜੇ ਕਿਸਾਨ ਨੇ ਫੈਨ ਨੇ ਅਤੇ ਬਹੁਤ ਘੱਟ ਸਮੇਂ ਦੇ ਵਿੱਚ ਚੰਗਾ ਝਾੜ ਜਿਹੜੀ PR 126 variety ਲੈਂਦੀ ਹੈ। ਅਤੇ ਇਹ ਜਿਹੜੀ ਆ ਤੁਹਾਨੂੰ ਮੈਂ ਦੱਸਿਆ ਹੈ ਕਿਸਾਨ ਭਰਾਵੋ ਵੀ ਹਾਈਬ੍ਰਿਡ ਜਿਹੜੀ ਕਿਸਮ ਆ ਉਹਨਾਂ ਦੀ ਤੁਸੀਂ ਬਿਲਕੁਲ ਗਲਤੀ ਨਾ ਕਰਿਓ, ਆਪਣੇ ਖੇਤ ਦੇ ਵਿੱਚ ਨਾ ਲਗਾਇਓ ਅਤੇ ਕੋਸ਼ਿਸ਼ ਕਰੋ ਵੀ ਆਪਾਂ ਜਿਹੜੀ ਹੋਰ ਕਿਸਮਾਂ ਉਹ ਵਾਲੀ ਕਿਸਮਾਂ ਨੂੰ ਚੁਣੀਏ ਅਤੇ ਉਹਨਾਂ ਤੋਂ ਵਧੀਆ ਤੋਂ ਵਧੀਆ ਵੱਧ ਆਪਾਂ ਝਾੜ ਲੈ ਸਕੀਏ। ਅਤੇ ਬਾਕੀ ਕਿਸਾਨ ਭਰਾਵੋ ਇਹ ਗੱਲ ਸੱਚੀ ਹੈ ਵੀ 1 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਜੂਗੀ ਅਤੇ ਉਸ ਹਿਸਾਬ ਦੇ ਨਾਲ ਹੁਣ ਆਪਾਂ ਅਤੇ ਅੱਗੇ ਜਾ ਕੇ ਆਪਾਂ ਵੀ ਤੁਹਾਨੂੰ ਇਸ ਚੈਨਲ 'ਤੇ ਆਪਾਂ ਅਪਡੇਟ ਦੇ ਦੂਗੇ ਵੀ ਕਿੰਨੀ ਤਰੀਕ ਜਿਹੜੀ ਫਿਕਸ ਜ਼ਿਲ੍ਹੇ ਦੀ ਆਈ ਹੈ ਅਤੇ 15 ਕੁ ਦਿਨਾਂ ਤੱਕ ਲੱਗਦਾ 20 ਦਿਨਾਂ ਤੱਕ ਜਿਹੜੀ ਫਿਕਸ ਤਰੀਕ ਹੈ ਉਹ ਆ ਜੂਗੀ ਵੀ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀ ਤਰੀਕ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਕੀਤੀ ਜਾਊਗੀ। ਅਤੇ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।